ਉਹਦਾ ਇਹੋ ਕੁਝ ਹੋਊ, ਜਿਹੜਾ ਕੂੜ ਪ੍ਰਚਾਰ ਕਰੂ ਦਸਮ ਦੇ ਖਿਲਾਫ, ਦਸਮ ਦੇ ਖਿਲਾਫ ਜਿਹੜਾ ਕੂੜ ਪ੍ਰਚਾਰ ਕਰੂ, ਇਹਦਾ ਇਹੋ ਹੀ ਹਾਲ ਹੋਊਗਾ ਸਾਰਿਆਂ ਦਾ ਹੋਊਗਾ।
ਚਲੋ ਆ ਜਾਓ ਵੀ ਆ ਜਾਓ, ਪ੍ਰੈਸ ਵਾਲੇ ਹੁਣ ਆ ਜਾਓ। ਟਕਸਾਲ ਜਿੰਦਾਬਾਦ, ਬਾਬਾ ਹਰਨਾਮ ਸਿੰਘ Khalsa।
ਟੈਲੀਵਿਜ਼ਨ ਥਰੂ ਸੁਣਿਆ ਕਿ ਦਮਦਮੀ ਟਕਸਾਲ ਦੇ ਚਾਰ ਪੰਜ ਸਿੰਘ ਵੀ ਪਹਿਲਾਂ ਗ੍ਰਿਫਤਾਰ ਕੀਤੇ ਸੀਗੇ ਤੇ ਚਾਰ ਫੇਰ ਕੱਲ੍ਹ ਹੀ ਦਮਦਮੀ ਟਕਸਾਲ ਦੇ ਸਿੰਘ ਗ੍ਰਿਫਤਾਰ ਕਰ ਲਏ ਤੇ ਅਖਬਾਰਾਂ ਵਿੱਚ ਪੜ੍ਹਿਆ ਉਹਨਾਂ ਤੋਂ ਤਸ਼ੱਦਦ ਹੋ ਰਿਹਾ ਆ, ਅਣਮਨੁੱਖੀ ਤਸ਼ੱਦਦ ਕਰਕੇ ਧੱਕੇ ਦੇ ਨਾਲ ਉਹਨਾਂ ਦੇ ਉੱਪਰ ਇਹ ਪਰਚੇ ਦਰਜ ਕੀਤੇ ਜਾ ਰਹੇ ਆ। ਇਹ ਮੈਂ ਕਹਿਣਾ ਚਾਹੁੰਦਾ।
ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਜਿਹੜਾ ਹਮਲਾ ਹੋਇਆ, ਉਸ ਤੋਂ ਬਾਅਦ ਦੋਸ਼ ਲਾਏ ਜਾ ਰਹੇ ਨੇ ਕਿ ਹਰਨਾਮ ਸਿੰਘ ਖਾਲਸਾ ਜੀ ਦੇ ਸਪੋਰਟਰ ਨੇ ਕੀਤਾ ਜੀ।
ਜੋ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਪਿਛਲੇ ਸਮੇਂ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਬਾਰੇ ਅਪਸ਼ਬਦ ਬੋਲੇ, ਤੁਸੀਂ ਸਾਰੇ ਮੀਡੀਏ ਨੇ, ਸਾਰੇ ਸੰਸਾਰ ਦੇ ਲੋਕਾਂ ਨੇ ਸੁਣੇ। ਉਹਦੇ ਵਿੱਚ ਸਾਡੇ ਜ਼ਿੰਮੇਦਾਰ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਜਾਂ ਏਜੰਸੀਆਂ ਨੇ ਕੋਈ ਐਕਸ਼ਨ ਨਹੀਂ ਲਿਆ। ਉਹਦਾ ਇਹ ਰਿਜ਼ਲਟ ਆ ਕਿ ਮੈਂ ਸਾਰੇ ਸੰਸਾਰ ਦੇ ਲੋਕਾਂ ਨੂੰ ਇਹ ਸਪਸ਼ਟ ਕਰਨਾ ਚਾਹੁੰਦਾ, ਜਿਹੜਾ ਅੱਜ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਮਦਮੀ ਟਕਸਾਲ ਦੇ ਮੁਖੀ ਜਾਂ ਦਮਦਮੀ ਟਕਸਾਲ ਦੇ ਉਲਟ ਇਹ ਅਪਸ਼ਬਦ ਬੋਲੂਗਾ, ਉਹਦਾ ਬਥਾੜਾ ਇਸ ਤਰ੍ਹਾਂ ਹੀ ਭੰਨਿਆ ਜਾਵੇਗਾ। ਜੋ ਕੁਝ ਸੰਸਾਰ ਦੇ ਲੋਕ ਚੰਗੀ ਤਰ੍ਹਾਂ ਜਾਣ ਚੁੱਕੇ ਆ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਦਮਦਮੀ ਟਕਸਾਲ ਦੇ ਉਲਟ ਜੋ ਅਪਸ਼ਬਦ ਕਹੇ ਹਨ, ਉਹਦਾ ਰਿਜ਼ਲਟ ਉਹਨਾਂ ਦੇ ਸਾਹਮਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸੰਸਾਰ ਦੇ ਲੋਕਾਂ ਨੂੰ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਕਿਸੇ ਦੇ ਵੀ ਨਿੱਜੀ ਤੌਰ ਤੇ ਜਾਤੀ ਸ਼ਬਦ ਨਹੀਂ ਕਹਿਣੇ ਚਾਹੀਦੇ ਤੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੇ ਜਿਹੜੇ ਵੀ ਸ਼ਬਦ ਕਹੇ ਆ, ਉਹ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਸਤਾਰ, ਪੰਜ ਬਾਣੀਆਂ ਜਾਂ ਸੰਤ ਸਮਾਜ ਜਮਾਤ, ਉਹਨਾਂ ਨੇ ਉਹ ਜਮਾਤ ਦੇ ਦਾਇਰੇ ਹੇਠ ਕਹੇ ਆ, ਪਰ ਸੰਤ ਢੱਡਰੀਆਂ ਵਾਲੇ ਨੇ ਜੋ ਜਾਤੀ ਤੌਰ ਤੇ ਅਪਸ਼ਬਦ ਕਹਿ ਰਹੇ ਹਨ, ਮੈਂ ਫੇਰ ਦੁਬਾਰਾ ਨਿਮਰਤਾ ਨਾਲ ਸਾਰੇ ਸੰਸਾਰ ਦੇ ਲੋਕਾਂ ਨੂੰ, ਢੱਡਰੀਆਂ ਵਾਲੇ ਸੰਤ ਨੂੰ ਵੀ ਨਿਮਰਤਾ ਨਾਲ ਬੇਨਤੀ ਕਰਦਾ ਕਿ ਉਹ ਅਪਸ਼ਬਦ ਜਿਹੜੇ ਆ ਅਜੇ ਵੀ ਕਹਿਣੋਂ ਬਾਜ਼ ਨਹੀਂ ਆਉਂਦਾ ਤੇ ਉਹਨੂੰ ਬਾਜ਼ ਆ ਜਾਣਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਅੱਜ ਇਹ ਜਿਹੜੇ ਕਿੰਨੇ ਆਰੋਪੀ ਫੜ ਕੇ ਰਿਮਾਂਡ ਦੇ?
ਇਹ ਚਾਰ ਜਿਹੜੇ ਅਸੀਂ ਆਰੋਪੀ ਹੈ, ਇਹਨਾਂ ਨੂੰ ਫੜਿਆ ਹੈਗਾ। ਇਹ ਭੋਗਪੁਰ ਤੋਂ ਜਾ ਰਿਹਾ ਸੀਗਾ, ਪਠਾਨਕੋਟ ਨਾਕਾ ਰੋਡ ਤੇ ਲਗਾਇਆ ਹੋਇਆ ਸੀ, ਇਨਫੋਰਮੇਸ਼ਨ ਮਿਲੀ ਸੀ ਔਰ ਚਾਰ ਅਸੀਂ ਵਿਅਕਤੀਆਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈਗਾ। ਜੋ ਪਿਛਲੇ ਦਿਨੀਂ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਕਾਤਲਾਨਾ ਹਮਲਾ ਹੋਇਆ ਸੀ, ਉਸ ਮੁਕੱਦਮੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ 4 ਦਿਨ ਦਾ ਅਸੀਂ ਇਹਨਾਂ ਦਾ 24 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਅੱਛਾ, ਉੱਥੇ ਪ੍ਰੋਟੈਸਟ ਵੀ ਹੋਇਆ, ਉਹ ਜਿਹੜੇ ਸਮਰਥਕ ਸੀ, ਕੀ ਲੱਗਦਾ ਕਿ ਇਹਦਾ ਮਾਸਟਰਮਾਈਂਡ ਪੁਲਿਸ ਇਨਵੈਸਟੀਗੇਸ਼ਨ ਵਿੱਚ ਕੀ ਚੱਲ ਰਿਹਾ?
ਉਹ ਤਾਂ ਜੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਦੌਰਾਨੇ ਪੁੱਛਗਿੱਛ ਜੇ ਕੋਈ ਅੱਗੇ ਗੱਲ ਸਾਹਮਣੇ ਆਵੇਗੀ, ਉਹ ਗੱਲ ਕਲੀਅਰ ਕਰਾਂਗੇ ਜੀ।
ਜਿਹੜੀ ਗੱਡੀ ਫੜੀ ਹੈ ਜੀ, ਉਹ ਕਿਹਦੇ ਨਾਮ ਤੇ ਹੈ ਜਾਂ ਕੁਝ ਇਨਵੈਸਟੀਗੇਸ਼ਨ ਤਾਂ ਹੋ ਗਿਆ ਹੋਣਾ?
ਉਹ ਅਸੀਂ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਛਾ, ਕੋਈ ਹਜੇ ਜਿਹੜੀ ਗੱਡੀ ਫੜੀ ਹੈ?
ਇਹਨੂੰ ਪੁੱਟ ਲੈ ਗਾਲਾ, ਪੁੱਟ ਕੇ ਵਿਖਾ, ਪੁੱਟ, ਪੁੱਟੋ ਲਿਆ।
ਖਾਲਸਾ ਜੀ, ਹਮਲੇ ਤੋਂ ਬਾਅਦ ਜਿਹੜੇ ਦੋਸ਼ ਲਾਏ ਜਾ ਰਹੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਸੰਤ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ! ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ! ਦਮਦਮੀ ਟਕਸਾਲ ਜਿੰਦਾਬਾਦ, ਜਿੰਦਾਬਾਦ! ਦਮਦਮੀ ਟਕਸਾਲ, ਦਮਦਮੀ ਟਕਸਾਲ! ਸੰਤ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਰਾਜ ਕਰੇਗਾ। ਸੰਤ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਜਿੰਦਾਬਾਦ! ਦਮਦਮੀ ਟਕਸਾਲ ਭਿੰਡਰਾਂ ਵਾਲੇ ਜਿੰਦਾਬਾਦ! ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ! ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ! ਬੋਲੇ ਸੋ ਨਿਹਾਲ! ਰਾਜ ਕਰੇਗਾ। ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ! ਦਮਦਮੀ ਟਕਸਾਲ। ਸੰਤ ਬਾਬਾ।